ਉਹ ਮਹਾਨ ਸ਼ਹੀਦ ਜਿਹੜੀਆਂ ਸਰਹੰਦ ਦੀਆਂ ਦੀਵਾਰਾਂ ਦੇ ਵਿੱਚ, ਠੰਡੇ ਬੁਰਜ ਦੇ ਵਿੱਚ ਤੇ ਤੱਤਾ ਗਰਮ ਦੁੱਧ ਮੋਤੀ ਮਹਿਰੇ ਦਾ, ਇਹ ਪਿਆਰਿਓ ਸਾਨੂੰ ਬਹੁਤ ਕੁਝ
ਸਰਬੰਸ ਵਾਰਿਆ, ਇੰਨੀਆਂ ਕੁਰਬਾਨੀਆਂ ਕੀਤੀਆਂ, ਐਡੇ ਮਹਾਨ ਵਿਰਸੇ ਨੂੰ ਛੱਡ ਕੇ ਅਸੀਂ ਕਿਤੇ ਹੋਰ ਜਾਵਾਂਗੇ ਤਾਂ ਸਾਡੇ ਪੱਲੇ ਖੁਆਰੀ ਪੈਣੀ ਆ ਜੀ।
ਪਹਿਲਾਂ ਸਾਰਿਆਂ ਸੰਗਤਾਂ ਨੂੰ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜੋ ਅੱਜ ਦਾ ਪ੍ਰੋਗਰਾਮ ਹੋਇਆਗਾ, ਇਹ ਪ੍ਰੋਗਰਾਮ ਹਰੇਕ ਸਾਲ ਦੀ ਤਰ੍ਹਾਂ 13ਵਾਂ ਗੁਰੂ ਕਾ ਲੰਗਰ ਤੇ ਅਖੰਡ ਪਾਠ। ਤੇ ਆਪਾਂ ਪਿਆਰਿਓ Rajwinder Singh ਜੀ ਤੇ ਸਾਰੇ ਜਿਹੜਾ ਆਪਾਂ ਇਹ ਸਮਾਗਮ ਕਰਦੇ ਆ ਸਾਹਿਬਜ਼ਾਦਿਆਂ ਤੇ ਮਾਤਾ ਗੁਜਰ ਕੌਰ ਦੀ ਮਹਾਨ ਸ਼ਹੀਦੀ ਨੂੰ, ਜੋ ਉਹਨਾਂ ਦੀ ਸ਼ਹੀਦੀ ਮਨਾਉਣੇ ਆ ਆਪਾਂ, ਸਾਰਾ ਨਗਰ ਮਹਿਲ ਕਲਾਂ ਇਲਾਕਾ, ਸਾਰਾ ਨਗਰ ਬੜੇ ਪਿਆਰ ਦੇ ਨਾਲ ਆਪਾਂ ਇਹ ਦਿਨ ਮਨਾਉਣੇ ਆ। ਹਰੇਕ ਸਾਲ ਐਤਕੀਂ 13ਵਾਂ ਲੰਗਰ ਸੀ ਤੇ ਲੰਗਰ ਵੀ ਲਾਉਣੇ ਆ ਤੇ ਨਾਲ ਹੀ ਆਪਾਂ ਅਖੰਡ ਪਾਠ ਦੇ ਪ੍ਰਵਾਹ ਚੱਲਦੇ ਆ ਤਿੰਨੇ ਦਿਨ। ਸੋ ਬਹੁਤ ਧੰਨਵਾਦ ਇਹ ਜੋ ਆਪਾਂ ਸਮਾਗਮ ਮਨਾਉਣੇ ਆ ਕਿ ਸਾਡੇ ਬੱਚਿਆਂ ਨੂੰ ਪਤਾ ਲੱਗੇ, ਸਾਡੀਆਂ ਬੱਚੀਆਂ ਨੂੰ, ਸਭ ਨੂੰ ਪਤਾ ਲੱਗੇ ਕਿ ਸਾਡੇ ਲਈ ਕਿੱਡੀਆਂ ਵੱਡੀਆਂ ਕੁਰਬਾਨੀਆਂ ਕੀਤੀਆਂ ਮਹਾਨ ਸ਼ਹੀਦਾਂ ਨੇ ਤੇ ਕਿੰਨਾ ਵੱਡਾ ਇਹ ਰੁਤਬਾ ਸਾਡੇ ਲਈ ਸਾਨੂੰ ਆਣ ਕਿੰਨੀ ਦੇ ਕੇ ਗਏ ਨੇ। ਤੇ ਇਹ ਸ਼ਹੀਦ ਸਿੰਘ, ਉਹ ਮਹਾਨ ਸ਼ਹੀਦ ਜਿਹੜੀਆਂ ਸਰਹੰਦ ਦੀਆਂ ਦੀਵਾਰਾਂ ਦੇ ਵਿੱਚ, ਠੰਡੇ ਬੁਰਜ ਦੇ ਵਿੱਚ, ਠੰਡਾ ਤੇ ਬੁਰਜ ਦੇ ਵਿੱਚ ਤੇ ਤੱਤਾ ਗਰਮ ਦੁੱਧ ਮੋਤੀ ਮਹਿਰੇ ਦਾ, ਇਹ ਪਿਆਰਿਓ ਸਾਨੂੰ ਬਹੁਤ ਕੁਝ ਸਿਖਾ ਕੇ ਗਿਆ ਸਾਡੇ ਲਈ ਤੇ ਉਹਦੇ ਅਸੀਂ ਯਾਦ ਵਿੱਚ ਇਹ ਸਮਾਗਮ ਮਨਾਉਣੇ ਆ। ਸਾਰਾ ਨਗਰ ਮਹਿਲ ਕਲਾਂ ਤੇ ਇਲਾਕਾ, ਦੋਵੇਂ ਗ੍ਰਾਮ ਪੰਚਾਇਤਾਂ ਤੇ ਸਾਰੀ ਨਗਰ ਦੀ ਸੰਗਤ ਰਲ ਮਿਲ ਕੇ ਸਮਾਗਮ ਮਨਾਉਣੇ ਆ ਜੀ। ਅਰਕੀ ਜੀ, ਬਹੁਤ ਧੰਨਵਾਦ।
ਇਸ ਵਕਤ ਸਾਡੇ ਨਾਲ ਜਗਸੀਰ ਸਿੰਘ ਖਾਲਸਾ ਜੀ ਜੁੜੇ ਨੇ। ਜਗਸੀਰ ਖਾਲਸਾ ਜੀ, ਤੁਸੀਂ ਕੀ ਕਹਿਣਾ ਚਾਹੋਗੇ ਇਸ ਪ੍ਰੋਗਰਾਮ ਤੇ?
ਹਾਂਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਇਹ ਜਿਹੜਾ ਅੱਜ ਦਾ ਸਮਾਗਮ ਹੈ ਜੀ, ਸਾਕਾ ਸਰਹੰਦ ਦੇ ਮਹਾਨ ਸ਼ਹੀਦਾਂ ਨੂੰ, ਮਾਤਾ ਗੁਜਰ ਕੌਰ, ਛੋਟੇ ਸਾਹਿਬਜ਼ਾਦੇ, ਚਮਕੌਰ ਦੀ ਗੜ੍ਹੀ ਦੇ ਸ਼ਹੀਦ ਬਾਬਾ ਸੰਗਤ ਸਿੰਘ, ਜੀਵਨ ਸਿੰਘ, ਬਾਬਾ ਮੋਤੀ ਰਾਮ ਮਹਿਰੇ ਦੀ ਯਾਦ ਦੇ ਵਿੱਚ ਜਿਹੜਾ ਸਾਲਾਨਾ ਸਮਾਗਮ ਹਰੇਕ ਸਾਲ ਕੀਤਾ ਜਾਂਦਾ ਹੈ। ਸੋ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਵੱਲੋਂ, ਦੋਵੇਂ ਗ੍ਰਾਮ ਪੰਚਾਇਤਾਂ, ਨਗਰ ਦੀ ਸਰਬੱਤ ਸੰਗਤ ਵੱਲੋਂ, ਇਲਾਕੇ ਦੀ ਸੰਗਤ ਦੇ ਸਹਿਯੋਗ ਦੇ ਨਾਲ 13ਵਾਂ ਵਿਸ਼ਾਲ ਲੰਗਰਾਂ ਦਾ ਸਮਾਗਮ ਤੇ ਗੁਰਬਾਣੀ ਦੇ ਪ੍ਰਵਾਹ ਚੱਲੇ। ਭਾਵੇਂ ਬਾਰਸ਼ ਦਾ ਸਮਾਂ ਰਿਹਾ, ਪਰ ਤਿੰਨੇ ਦਿਨ ਨੌਜਵਾਨਾਂ ਦੇ ਵਿੱਚ, ਸਾਡੀਆਂ ਬੀਬੀਆਂ ਦੇ ਮਨ ਦੇ ਵਿੱਚ ਕਿਤੇ ਨਾ ਕਿਤੇ ਉਹਨਾਂ ਮਹਾਨ ਸ਼ਹੀਦਾਂ ਦੀ ਕਹਿ ਲਓ ਕਿ ਯਾਦ ਸੀ, ਉਤਸ਼ਾਹ ਬਣਾ ਰਿਹਾ। ਸੋ ਉਤਸ਼ਾਹ ਦੇ ਵਿੱਚ ਤਿੰਨੇ ਦਿਨ ਦਿਨ ਰਾਤ ਸਾਰਿਆਂ ਨੇ ਸੇਵਾ ਕੀਤੀ। ਸੋ ਉੱਥੇ ਨਾਲ ਹੀ ਸਾਡੇ ਐਮਐਲਏ ਕੁਲਵੰਤ ਸਿੰਘ ਪੰਡੋਰੀ, ਉਹਨਾਂ ਨੇ ਵੀ ਉਚੇਚੇ ਤੌਰ ਤੇ ਹਾਜ਼ਰੀ ਭਰੀ, ਡਿਪਟੀ ਆਪਣੇ ਡੀਐਸਪੀ ਸੁਵੇਗ ਸਿੰਘ ਜੀ, ਐਸਐਚਓ, ਸਾਰੇ ਗੁਰਦੁਆਰਾ ਪ੍ਰਬੰਧਕ ਕਮੇਟੀ ਸਾਰਿਆਂ ਨੇ ਹਾਜ਼ਰੀ ਭਰੀ ਹੈ। ਸੋ ਅਸੀਂ ਇਹੀ ਕਹਿਣਾ ਚਾਹੁੰਦੇ ਹਾਂ ਕਿ ਇਹਨਾਂ ਸਮਾਗਮਾਂ ਦਾ ਇੱਕੋ ਹੀ ਮਕਸਦ ਹੈ, ਇਹ ਸਮਾਗਮ ਬਿਲਕੁਲ ਨਿਰੋਲ ਧਾਰਮਿਕ ਸਮਾਗਮ ਹੈ।
ਕੋਈ ਰਾਜਨੀਤਿਕ ਕਿਸੇ ਵੀ ਤਰ੍ਹਾਂ ਦਾ ਇਹਨੂੰ ਨਾ ਜੋੜਿਆ ਜਾਵੇ ਤੇ ਇਹ ਸਮਾਗਮ ਨਿਰੋਲ ਧਾਰਮਿਕ ਤੇ ਇੱਕੋ ਹੀ ਇਹਦਾ ਮਕਸਦ ਹੈ ਕਿ ਸਾਡੇ ਬੱਚਿਆਂ ਨੂੰ ਵਿਰਸੇ ਦੇ ਨਾਲ ਜੋੜਨਾ, ਸਾਡੇ ਬੱਚੇ ਵਿਰਸੇ ਨਾਲ ਜੁੜਨ ਤੇ ਆਪਣੇ ਮਹਾਨ ਵਿਰਸੇ ਤੋਂ ਜਾਣੂ ਹੋਣ, ਤਾਂ ਕਿ ਸਾਡੀ ਨੌਜਵਾਨ ਪੀੜ੍ਹੀ ਹੈ ਜਿਹੜੀ ਉਹ ਗੁਰਮਤਿ ਦੇ ਮਾਰਗ ਦੇ ਪਾਂਧੀ ਬਣ ਸਕਣ।
ਜਿਹੜੇ ਆਪਣੇ ਸਿੱਖ ਇਤਿਹਾਸ ਨੂੰ ਬੱਚੇ ਛੱਡ ਕੇ ਹੋਰ ਧਰਮਾਂ ਵਿੱਚ ਜਾ ਰਹੇ, ਉਹਨਾਂ ਨੂੰ ਕੀ ਕਹਿਣਾ ਚਾਹੁੰਦੇ?
ਹਾਂਜੀ, ਉਹਨਾਂ ਦੇ ਵਿੱਚ ਇਹੀ ਹੈ ਕਿ ਕਿਤੇ ਨਾ ਕਿਤੇ ਚਲੋ ਸਵਾਰਥਪਣ ਵੀ ਹੁੰਦਾ, ਬੰਦਾ ਇੱਕ ਥਾਂ ਤੋਂ ਦੂਜੀ ਥਾਂ ਤੇ ਜਾਂਦਾ ਹੈ, ਪਰ ਕਿਤੇ ਨਾ ਕਿਤੇ ਚਲੋ ਸਾਡੀ ਵੀ ਕਮਜ਼ੋਰੀ ਕਹਿ ਲਓ ਕਿ ਸਾਡੀ ਕੌਮ ਦੇ ਵਿੱਚ ਜਿਹੜੇ ਪ੍ਰਚਾਰਕ ਨੇ ਇਕਜੁੱਟ ਹੋਣ, ਸਾਰਿਆਂ ਦਾ ਮਕਸਦ ਇੱਕੋ ਹੀ ਹੋਵੇ ਕਿ ਗੁਰੂ ਗ੍ਰੰਥ ਸਾਹਿਬ ਮਹਾਰਾਜ ਦੇ ਨਾਲ ਜੋੜਨਾ। ਤੇ ਮੈਂ ਕਹਿਣਾ ਵੀ ਜਿਹੜਾ ਬਾਜਾਂ ਵਾਲੇ ਪੁੱਤਰਾਂ ਦੇ ਦਾਨੀ ਦਾ ਨਹੀਂ ਬਣਿਆ ਤਾਂ ਉਹ ਹੋਰ ਕਿਸੇ ਦਾ ਵੀ ਬਣ ਨਹੀਂ ਸਕਦਾ। ਜਿਹੜੇ ਗੁਰੂ ਨੇ ਸਰਬੰਸ ਵਾਰਿਆ, ਇੰਨੀਆਂ ਕੁਰਬਾਨੀਆਂ ਕੀਤੀਆਂ, ਐਡੇ ਮਹਾਨ ਵਿਰਸੇ ਨੂੰ ਛੱਡ ਕੇ ਅਸੀਂ ਕਿਤੇ ਹੋਰ ਜਾਵਾਂਗੇ ਤਾਂ ਸਾਡੇ ਪੱਲੇ ਖੁਆਰੀ ਪੈਣੀ ਆ ਜੀ। ਅੱਜ ਮੈਂ ਤੁਹਾਨੂੰ ਤੁਹਾਡੇ ਵਿਰਸੇ ਦਾ ਨਿੱਘ ਦੇਣਾ ਹੈ, ਬੋਲੋ ਸਤਨਾਮ। ਅੱਜ ਮੈਂ ਤੁਹਾਨੂੰ ਤੱਤੀ ਤਵੀ ਦਾ ਨਿੱਘ ਦੇਣਾ ਹੈ। ਯਾਦ ਕਰੋ ਗੁਰੂ ਅਰਜਨ ਦੇਵ ਮਹਾਰਾਜ, ਤੁਹਾਡੇ ਦਾਦਾ ਜੀ ਦੇ ਦਾਦਾ ਜੀ, ਕਿਵੇਂ ਤੱਤੀ ਤਵੀ ਤੇ ਥੱਲੇ ਲੱਕੜਾਂ ਬਲਦੀਆਂ ਨੇ, ਤੱਤੀ ਤਵੀ ਤੇ ਜ਼ਾਲਮਾਂ ਨੇ ਬਿਠਾਇਆ, ਉੱਪਰ ਸਿਰ ਤੇ ਤੱਤਾ ਰੇਤਾ ਪਾਇਆ। ਡੋਲਿਓ ਨਾ ਨਾਲ ਜੀ, ਬੜਾ ਕੁਝ ਕੀਤਾ ਜਾਊ, ਡੋਲਿਓ ਨਾ। ਫਿਰ ਦੱਸ ਦਈਏ, ਤੁਹਾਡੇ ਦਾਦਾ ਜੀ ਗੁਰੂ ਤੇਗ ਬਹਾਦਰ ਮਹਾਰਾਜ ਚਾਂਦਨੀ ਚੌਕ ਦੇ ਵਿੱਚ ਸ਼ਹੀਦੀ ਪਾ ਕੇ, ਡੋਲਿਓ ਨਾ, ਆਹ ਵਿਰਸਾ ਹੈ ਤੁਹਾਡਾ। ਤੁਹਾਨੂੰ ਬੜਾ ਕੁਝ ਕਹਿਣਗੇ, ਡਰਾਉਣਗੇ, ਧਮਕਾਉਣਗੇ, ਬੜਾ ਕੁਝ ਕਰਨਗੇ, ਲਾਲਚ ਵੀ ਦੇਣਗੇ। ਕਿਤੇ ਆਹ ਮੇਰਾ ਜਿਹੜਾ ਚਿੱਟਾ ਦੁਪੱਟਾ ਹੈ ਨਾ, ਮੈਂ ਗੁਰੂ ਤੇਗ ਬਹਾਦਰ ਮਹਾਰਾਜ ਨੂੰ ਬੇਨਤੀ ਕਰਕੇ ਆਨੰਦਗੜ੍ਹ ਤੋਂ ਨਿਕਲੀ ਸੀ ਕਿ ਗੁਰੂ ਤੇਗ ਬਹਾਦਰ ਮਹਾਰਾਜ, ਬੇਨਤੀ ਹੈ, ਅੱਜ ਸੱਚ ਰਹੀ, ਆਹ ਜਿਹੜਾ ਚਿੱਟਾ ਦੁਪੱਟਾ ਮੈਂ ਸਿਰ ਤੇ ਲਈ ਫਿਰਦੀ ਹਾਂ ਨਾ, ਇਹ ਬੇਦਾਗ ਰਹੇ। ਬੋਲੋ ਸਤਨਾਮ। ਇਹ ਚਿੱਟੇ ਦੁਪੱਟੇ ਨੂੰ ਕੋਈ ਦਾਗ ਨਾ ਲੱਗੇ। ਆਪਣੇ ਲਾਲਾਂ ਨੂੰ ਹੁਕਮ ਤੇ ਬਿਠਾ ਕੇ
ਫੜੀ ਸਿਪਾਹੀਆਂ ਨੇ ਪਹਿਲੋਂ ਇਹ ਹੰਸਾਂ ਦੀ ਜੋੜੀ।
ਕੁਝ ਪਿਲਾਇਆ, ਨਾ ਕੋਈ ਰਜਾਈ ਕੰਬਲ, ਕੁਝ ਵੀ ਨਹੀਂ। ਠੱਕਾ ਵੱਜਦਾ ਹੈ, ਠੱਕਾ ਵਗਦਾ ਹੈ, ਹਵਾ ਐਡੀ ਸ਼ੂ ਸ਼ੂ ਕਰਦੀ ਲੰਘਦੀ ਹੈ। ਦੋਵੇਂ ਬੱਚੇ ਕੰਬਦੇ ਐ। ਮਾਤਾ ਗੁਜਰ ਕੌਰ ਕਹਿੰਦੀ, ਲਾਲ ਜੀ, ਉਰਾਂ ਨੂੰ ਆਓ, ਮੈਂ ਤੁਹਾਨੂੰ ਨਿੱਘ ਦਵਾਂ। ਛੋਟੇ ਸਾਹਿਬਜ਼ਾਦੇ ਕਹਿੰਦੇ, ਮਾਤਾ ਗੁਜਰ ਕੌਰ, ਦਾਦੀ ਮਾਂ, ਅੱਜ ਤੱਕ ਤੇਰੇ ਮੁਖੋਂ ਅਸੀਂ ਝੂਠ ਨਹੀਂ ਸੁਣਿਆ, ਅੱਜ ਕਿੱਡਾ ਵੱਡਾ ਝੂਠ ਬੋਲਤਾ ਤੂੰ, ਕਿੱਡਾ ਵੱਡਾ ਝੂਠ ਬੋਲਿਆ, ਸਾਨੂੰ ਨਿੱਘ ਦੇਣਾ ਤੂੰ। ਮਾਂ, ਇੱਥੇ ਕਿਹੜੀਆਂ ਲੱਕੜਾਂ ਪਈਆਂ ਨੇ, ਜਲਾ ਕੇ ਨਿੱਘ ਦਵੇਂਗੀ? ਇੱਥੇ ਕਿਹੜੀ ਰਜਾਈ ਪਈ ਹੈ, ਕੰਬਲ ਪਿਆ, ਖੇਸ ਪਿਆ, ਵੀ ਜਿਹਦੇ ਨਾਲ ਸਾਡਾ ਨਿੱਘ ਦੂਰ ਕਰ ਦੇ?
ਸ੍ਰੀ ਵਾਹਿਗੁਰੂ ਸਾਹਿਬ ਜੀਓ। ਧਨਾਸਰੀ ਮਹਲਾ ਪੰਜਵਾਂ। ਜਨ ਕੀ ਕੀਨੀ ਪਾਰਬ੍ਰਹਮ ਸਾਰ, ਨਿੰਦਕ ਟਿਕਨ ਨ ਪਾਵਨ ਮੂਲੇ, ਗੂੜ ਗਏ ਬੇਕਾਰ। ਜਨ ਕੀ ਕੀਨੀ ਪਾਰਬ੍ਰਹਮ ਸਾਰ, ਨਿੰਦਕ ਟਿਕਨ ਨ ਪਾਵਨ ਮੂਲੇ, ਗੂੜ ਗਏ ਬੇਕਾਰ। ਰਹਾਉ। ਜਹ ਜਹ ਦੇਖੋ ਤਹ ਤਹ ਸੁਆਮੀ, ਕੋਇ ਨ ਪਹੁੰਚਨਹਾਰ। ਜੋ ਜੋ ਕਰੈ ਅਬਗਿਆ ਜਨ ਕੀ, ਹੋਏ ਗਿਆ ਤਤਛਾਰ। ਕਰਨਹਾਰ ਰਖਵਾਲਾ ਹੋਆ, ਜਾ ਕਾ ਅੰਤ ਨ ਪਾਰਾਵਾਰ। ਨਾਨਕ ਦਾਸ ਰਖੇ ਪ੍ਰਭ ਆਪਣੇ, ਨਿੰਦਕ ਕਾਢੇ ਮਾਰ। ਕਰਨਹਾਰ ਰਖਵਾਲਾ ਹੋਆ, ਜਾ ਕਾ ਅੰਤ ਨ ਪਾਰਾਵਾਰ। ਨਾਨਕ ਦਾਸ ਰਖੇ ਪ੍ਰਭ ਆਪਣੇ, ਨਿੰਦਕ ਕਾਢੇ ਮਾਰ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਸੋਰਠ ਮਹਲਾ ਪੰਜਵਾਂ। ਭਏ ਕਿਰਪਾਲ ਗੁਰੂ ਗੋਬਿੰਦਾ, ਸਗਲ ਮਨੋਰਥ ਆਸਰ ਭਏ ਲਾਗ ਹਰ ਚਰਣੀ, ਗੋਬਿੰਦ ਕੇ ਗੁਣ ਗਾਏ। ਭਏ ਕਿਰਪਾਲ ਗੁਰੂ ਗੋਬਿੰਦਾ, ਸਗਲ ਮਨੋਰਥ ਪਾਏ। ਆਸਿਰ ਭਏ ਲਾਗ ਹਰ ਚਰਣੀ, ਗੋਬਿੰਦ ਕੇ ਗੁਣ ਗਾਏ। ਭਲੋ ਸਮੂਰਤ ਪੂਰਾ, ਸਾਤ ਸਹਿਜ ਆਨੰਦ ਨਾਮ ਜਪ, ਬਾਜੇ ਅਨਹਦ ਤੂਰਾ। ਰਹਾਉ। ਮਿਲੇ ਸੁਆਮੀ ਪ੍ਰੀਤਮ ਆਪਣੇ, ਘਰ ਮੰਦਰ ਸੁਖਦਾਈ। ਹਰ ਨਾਮ ਨਿਧਾਨ ਨਾਨਕ ਜਨ ਪਾਇਆ, ਸਗਲੀ ਇਛ ਪੁਜਾਈ। ਮਿਲੇ ਸੁਆਮੀ ਪ੍ਰੀਤਮ ਆਪਣੇ, ਘਰ ਮੰਦਰ ਸੁਖਦਾਈ। ਹਰ ਨਾਮ ਨਿਧਾਨ ਨਾਨਕ ਜਨ ਪਾਇਆ, ਸਗਲੀ ਇਛ ਪੁਜਾਈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਬਿਲਾਵਲ ਮਹੱਲਾ ਪੰਜਵਾਂ। ਤਾਤੀ ਵਾਉ ਨ ਲਗਈ, ਪਾਰ ਬ੍ਰਹਮ ਸਰਣਾਈ। ਚਉਗਿਰਦ ਹਮਾਰਾ ਰਾਮ ਕਾਰ, ਦੁਖ ਲਗੈ ਨਾ ਭਾਈ। ਤਾਤੀ ਵਾਉ ਨ ਲਗਈ, ਪਾਰ ਬ੍ਰਹਮ ਸਰਣਾਈ। ਚਉਗਿਰਦ ਹਮਾਰਾ ਰਾਮ ਕਾਰ, ਦੁਖ ਲਗੈ ਨ ਭਾਈ। ਸਤਿਗੁਰ ਪੂਰਾ ਭੇਟਿਆ, ਜਿਨ ਬਨਤ ਬਣਾਈ। ਰਾਮ ਨਾਮ ਔਖਦ ਦੀਆ, ਏਕਾ ਲਿਵ ਲਾਈ। ਰਹਾਉ।
ਰਾਖ ਲਿਏ ਤਿਨ ਰਖਨਹਾਰ, ਸਭ ਵਿਆਧ ਮਿਟਾਏ। ਕਹੋ ਨਾਨਕ ਕਿਰਪਾ ਭਈ, ਪ੍ਰਭ ਭਏ ਸਹਾਈ। ਰਾਖ ਲਿਏ ਤਿਨ ਰਖਨਹਾਰ, ਸਭ ਵਿਆਧ ਮਿਟਾਏ। ਕਹੋ ਨਾਨਕ ਕਿਰਪਾ ਭਈ, ਪ੍ਰਭ ਭਏ ਸਹਾਈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਸਤਿਨਾਮ ਵਾਹਿਗੁਰੂ ਸਾਹਿਬ ਜੀਓ। ਧਨਾਸਰੀ ਮਹੱਲਾ ਪੰਜਵਾਂ। ਤੁਮ ਦਾਤੇ ਠਾਕੁਰ ਪਰਤਪਾਲਕ, ਨਾਇਕ ਖਸਮ ਹਮਾਰੇ। ਨਿਮਖ ਨਿਮਖ ਤੁਮ ਹੀ ਪ੍ਰਤਪਾਲਹੁ, ਹਉ ਬਾਰਕ ਤੁਮਰੇ ਧਾਰੇ। ਤੁਮ ਦਾਤੇ ਠਾਕੁਰ ਪਰਤਪਾਲਕ, ਨਾਇਕ ਖਸਮ ਹਮਾਰੇ। ਨਿਮਖ ਨਿਮਖ ਤੁਮ ਹੀ ਪਰਤਪਾਲਹੁ, ਹਮ ਬਾਰਕ ਤੁਮਰੇ ਧਾਰੇ। ਜਿਹਬਾ ਏਕ ਕਵਨ ਗੁਣ ਕਹੀਐ, ਬੇਸੁਮਾਰ ਬੇਅੰਤ ਸੁਆਮੀ, ਤੇਰੋ ਅੰਤ ਨਾ ਕਿਨਹੀ ਲਹੀਐ। ਰਹਾਉ। ਕੋਟ ਅਪਰਾਧ ਹਮਾਰੇ ਖੰਡਹੁ, ਅਨਿਕ ਬਿਧੀ ਸਮਝਾਵਹੁ। ਹਮ ਅਗਿਆਨ ਅਲਪ ਮਤ ਥੋਰੀ, ਤੁਮ ਆਪਨ ਬਿਰਦ ਰਖਾਵਹੁ। ਤੁਮਰੀ ਸਰਨਾ ਤੁਮਾਰੀ ਆਸਾ, ਤੁਮ ਹੀ ਸਜਣ ਸਹੇਲੇ। ਰਾਖੋ ਰਾਖਣਹਾਰ ਦਿਆਲਾ, ਨਾਨਕ ਘਰ ਕੇ ਗੋਲੇ।
ਤੁਮਰੀ ਸਰਣ ਤੁਮਾਰੀ ਆਸਾ, ਤੁਮ ਹੀ ਸੁਜਨ ਸਹੇਲੇ। ਰਾਖੋ ਰਾਖਣ ਹਾਰ ਦਿਆਲਾ, ਨਾਨਕ ਘਰ ਕੇ ਗੋਲੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਜੁਗੋ ਜੁਗ ਅਟਲ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੀ ਪਾਵਨ ਤੇ ਪਵਿੱਤਰ ਹਜ਼ੂਰੀ ਦੇ ਵਿੱਚ ਅੱਜ ਚਾਰ ਪੰਜ ਪਿਆਰੇ ਸਾਹਿਬਜ਼ਾਦੇ ਦੀ ਸਮਾਪਤੀ ਹੋਈ ਹੈ। ਸਮਾਪਤੀ ਦੀ ਸਾਰੀ ਸੰਗਤ ਨੇ ਬੜੀ ਧੂਮ-ਧਾਮ ਦੇ ਨਾਲ ਹਰ ਸਾਲ ਦੀ ਤਰ੍ਹਾਂ ਜਿਹੜੀ ਲੰਗਰ ਦੀ ਸੇਵਾ ਕੀਤੀ ਜਾਂਦੀ ਆ। ਜਿੰਨੀ ਵੀ ਸੰਗਤ ਪਹੁੰਚੇ ਹੋ, ਸਭ ਤੋਂ ਪਹਿਲਾਂ ਮੈਂ ਫਤਿਹ ਬੁਲਾਉਂਦਾ ਜੀ, ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਅੱਜ ਜਿਵੇਂ ਸਾਰਾ ਇਤਿਹਾਸ ਭਾਈ ਜਗਸੀਰ ਸਿੰਘ ਜੀ ਨੇ ਛੋਟੇ ਸਾਹਿਬਜ਼ਾਦਿਆਂ ਦਾ, ਮਾਤਾ ਗੁਜਰ ਕੌਰ ਦਾ ਤੁਹਾਨੂੰ ਸੁਣਾਇਆ। ਸਾਡੇ ਛੇਵੇਂ ਪਾਤਸ਼ਾਹ ਗੁਰਦੁਆਰਾ ਸਾਹਿਬ ਦੇ ਪ੍ਰਧਾਨ ਸ਼ੇਰ ਸਿੰਘ ਜੀ ਜੋ ਸਾਰਿਆਂ ਨੂੰ ਨਾਲ ਲੈ ਕੇ ਚੱਲਦੇ ਨੇ, ਇਹ ਵੀ ਵੱਡੀ ਇਹਨਾਂ ਦੀ ਕਮਾਈ ਆ। ਤੇ ਮੈਂ ਇਹ ਸਮਝਦਾ ਵੀ ਅੱਜ ਪੂਰੇ ਵਿਸ਼ਵ ਭਰ ਦੇ ਵਿੱਚ ਮਹਾਨ ਸਾਡੇ ਸ਼ਹੀਦਾਂ ਨੂੰ ਯਾਦ ਕੀਤਾ ਜਾਂਦਾ। ਉਹੀ ਕੌਮਾਂ ਜੱਗ ਤੇ ਇਤਿਹਾਸ ਉਹਨਾਂ ਦਾ ਹੀ ਰਹਿੰਦਾ ਜਿਹੜੇ ਆਪਣੇ ਸ਼ਹੀਦਾਂ ਨੂੰ ਯਾਦ ਕਰਦੇ ਆ। ਆਪਾਂ ਹਰ ਸਾਲ ਦੀ ਤਰ੍ਹਾਂ ਆਪਣੇ ਸ਼ਹੀਦਾਂ ਨੂੰ ਬਹੁਤ ਸਤਿਕਾਰ ਦੇ ਨਾਲ, ਮੈਂ ਪਰਸੋਂ ਜਾ ਕੇ ਆਇਆ ਤੇ ਵੈਸੇ ਉੱਥੇ ਕੋਈ ਇੰਨੀ ਕੁ ਸ਼ਰਧਾ ਸੀ ਲੋਕਾਂ ਦੇ ਵਿੱਚ, ਇੰਨਾ ਕੁ ਸਤਿਕਾਰ ਕਰਦੇ ਸੀਗੇ ਤੇ ਬੜੀ ਦੇਖਣ ਵਾਲਾ ਸੀਗਾ ਜਲਵਾ। ਤੇ ਕੱਲ੍ਹ ਮੈਨੂੰ ਆ ਕੇ ਸਮਾਂ ਮਿਲਿਆ ਤੇ ਮੈਂ ਇੱਕ ਆਰਟੀਕਲ ਵੀ ਲਿਖਿਆ, ਅੱਜ ਕਾਫੀ ਅਖਬਾਰਾਂ ਦੇ ਵਿੱਚ ਛਪਿਆ। ਮੇਰਾ ਕਹਿਣ ਦਾ ਭਾਵ, ਅਸੀਂ ਲੰਮਾ ਸਮਾਂ ਪਹਿਲਾਂ ਗੁਰਿੰਦਰਪਾਲ ਧਨੌਲੇ ਦੀ ਅਗਵਾਈ ਦੇ ਵਿੱਚ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦਾ ਨੌ ਭਾਸ਼ਾਵਾਂ ਦੇ ਵਿੱਚ ਉਲੱਥਾ ਕਰਦੇ ਸੀਗੇ। ਉਦੋਂ ਜਦੋਂ ਬਾਹਰਲੀਆਂ ਯੂਨੀਵਰਸਿਟੀਆਂ ਜਿਹੜੇ ਵਾਈਸ ਚਾਂਸਲਰ ਸੀਗੇ, ਜਦੋਂ ਨਾ ਉਹ ਉਲੱਥਾ ਕਰਦੇ ਹੁੰਦੇ ਸੀਗੇ, ਉਹ ਮੈਂ ਕਹਣਾ ਵੀ ਆਪਾਂ ਨਾ ਥੋੜ੍ਹਾ ਜਿਹਾ ਇਤਿਹਾਸ ਤੋਂ ਦੂਰ ਹੁੰਦੇ ਜਾਂਦੇ ਹਾਂ, ਆਪਣਾ ਡਰ ਵੀ ਥੋੜ੍ਹਾ ਜਿਹਾ ਆਪਾਂ ਘੱਟ ਮੰਨਦੇ ਹਾਂ। ਜਦੋਂ ਨਾ ਉਹ ਸਕਾਲਰ ਪੜ੍ਹਦੇ ਸੀ ਗੁਰਬਾਣੀ ਨੂੰ, ਉਹ ਭਾਈ ਤਾਰੂ ਸਿੰਘ ਦਾ ਇਤਿਹਾਸ ਪੜ੍ਹਦੇ ਸੀ, ਬਾਬਾ ਦੀਪ ਸਿੰਘ ਦਾ ਇਤਿਹਾਸ ਪੜ੍ਹਦੇ ਸੀ, ਤਾਂ ਉਹਨਾਂ ਦੇ ਅੱਖਾਂ ਦੇ ਵਿੱਚ ਹੰਝੂ ਹੁੰਦੇ ਸੀ। ਮੈਂ ਜਦੋਂ ਵੀ ਉਹਨਾਂ ਨੂੰ ਜਾਣੀ ਕਿ ਪ੍ਰਸਾਦੇ ਲਈ ਬੁਲਾਉਣਾ, ਕਿਉਂਕਿ ਮੈਂ ਉੱਥੇ ਸੇਵਾਦਾਰ ਸੀਗਾ, ਉਹ ਰੋਂਦੇ ਹੁੰਦੇ ਸੀਗੇ ਹਰ ਵਾਰੀ ਹੋਈ। ਪਰ ਉਹ ਬਾਅਦ ਦੇ ਵਿੱਚ ਮੈਨੂੰ ਇੱਕ ਆਰ.ਕੇ. ਮੈਨਨ ਸੀਗਾ ਆਂਧਰਾ ਪ੍ਰਦੇਸ਼ ਤੋਂ, ਮੈਨੂੰ ਕਹਿੰਦਾ, ਪੰਡੋਰੀ ਸਾਹਿਬ, ਤੁਸੀਂ ਬਹੁਤ ਕਿਰਤਘਾਣੋ ਸਿੱਖ ਕੌਮ ਨੂੰ।
ਕਹਿੰਦਾ ਬਹੁਤ ਹੀ ਕਿਰਤ ਘਾਣੋ। ਮੈਂ ਕਿਹਾ ਜੀ ਕੀ ਗੱਲ ਹੈ? ਕਹਿੰਦਾ ਯਾਰ ਤੁਹਾਡੇ ਵਰਗਾ ਇਤਿਹਾਸ ਕਿਤੇ ਨਹੀਂ ਦੁਨੀਆ ਦੇ ਉੱਪਰ ਹੈਗਾ, ਇੰਨੇ ਸ਼ਹੀਦ ਹੋਣ, ਚੱਪੇ ਚੱਪੇ ਤੇ ਸ਼ਹੀਦ ਹੋਣ, ਤੁਸੀਂ ਕਹਿੰਦਾ ਸਾਰਾ ਇਤਿਹਾਸ ਬਾਹਰ ਹੀ ਨਹੀਂ ਕੱਢਿਆ, ਲੋਕਾਂ ਨੂੰ ਦੱਸਿਆ ਹੀ ਨਹੀਂ ਹੈਗਾ। ਨਹੀਂ, ਜਿਵੇਂ ਨਾਨਕ ਨਾਮ ਚੜ੍ਹਦੀ ਕਲਾ ਤੇਰੇ ਭਾਣੇ ਸਰਬੱਤ ਦਾ ਭਲਾ, ਆਪਾਂ ਸਰਬੱਤ ਦੇ ਭਲੇ ਦੀ ਇੱਕੋ ਹੀ ਕੌਮ ਆ ਜਿਹੜੀ ਸਰਬੱਤ ਦੇ ਭਲੇ ਦੀ ਮੰਗ ਕਰਦੀ ਆ। ਮੇਰਾ ਕਹਿਣ ਦਾ ਭਾਵ ਉਹਦਾ ਕਹਿੰਦਾ ਸਾਡੇ ਧਰਮ ਦੇ ਵਿੱਚ, ਉਹ ਮੈਨੂੰ ਆਰ ਕੇ ਕੰਨਨ ਕਹਿੰਦਾ ਨਾ, ਕਹਿੰਦਾ ਸਾਡੇ ਧਰਮ ਦੇ ਵਿੱਚ ਤਾਂ ਸਾਡੀਆਂ ਜਿਹੜੀਆਂ ਵੱਡੀਆਂ ਬਜ਼ੁਰਗ ਮਾਤਾਵਾਂ ਨੇ, ਕਹਿੰਦਾ ਉਹ ਦਰਿਆਵਾਂ ਦੇ ਵਿੱਚ ਜਾਂ ਨਹਿਰਾਂ ਦੇ ਵਿੱਚ ਨਾ ਦੀਵੇ ਤੇਰ ਕੇ ਜਾਂ ਉਹੋ ਜਿਹਾ ਸਾਡਾ ਇਤਿਹਾਸ ਆ, ਕਹਿੰਦਾ ਉਹਨਾਂ ਨਾਲ ਅਸੀਂ ਸਾਰਦੇ ਹਾਂ। ਕਹਿੰਦਾ ਤੁਹਾਡੇ ਤਾਂ ਯਾਰ ਚੱਪੇ ਚੱਪੇ ਤੇ ਕੁਰਬਾਨੀ ਆ, ਭਾਈ ਤਾਰੂ ਸਿੰਘ ਦੀ ਕਿੱਡੀ ਵੱਡੀ ਨਿਸ਼ਾਨੀ, ਬੰਦ ਬੰਦ ਕਟਵਾਏ। ਕਹਿੰਦਾ ਤੁਸੀਂ ਕਹਿੰਦਾ ਬਾਹਰ ਇਹਨੂੰ ਕੱਢਿਆ ਹੀ ਨਹੀਂ ਹੈਗਾ, ਕਿਸੇ ਹੋਰ ਭਾਸ਼ਾ ਦੇ ਵਿੱਚ ਇਹਨੂੰ ਛਾਪਿਆ ਹੀ ਨਹੀਂ ਹੈਗਾ। ਅਸੀਂ ਉੱਦਮ ਕੀਤਾ ਸੀਗਾ, 350 ਪੇਜ ਅਸੀਂ ਛਾਪ ਕੇ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਨੂੰ ਭੇਜਤਾ। ਉਹ ਤੁਹਾਨੂੰ ਪਤਾ ਜੀ, ਉਹ ਥੋੜ੍ਹਾ ਜਿਹਾ ਉਹਨਾਂ ਨੂੰ ਐਂ ਹੋ ਗਿਆ ਵੀ ਜੇ ਇਹਨਾਂ ਨੇ ਛਾਪਤਾ ਤਾਂ ਜਿਹੜੀ ਐਡੀ ਵੱਡੀ ਸੰਸਥਾ ਵੀ ਉਹ ਉਹਨਾਂ ਨੇ ਜੀ 350 ਦਾ ਅਸੀਂ ਲੱਥਾ ਕਰਕੇ ਭੇਜਿਆ ਤਾਂ ਉਹਨਾਂ ਨੇ ਸਾਨੂੰ ਕੋਈ ਜਵਾਬ ਹੀ ਨਹੀਂ ਦਿੱਤਾ। ਤਾਂ ਖਰਚਾ ਬਹੁਤ ਸੀਗਾ ਉਦੋਂ ਸਕਾਲਰਾਂ ਦਾ। ਮੇਰਾ ਕਹਿਣ ਦਾ ਭਾਵ, ਮੈਂ ਸ਼ੇਰ ਸਿੰਘ ਜੀ ਨੂੰ ਬੇਨਤੀ ਕਰਦਾ ਹੱਥ ਜੋੜ ਕੇ, ਤੇ ਜ਼ਰੂਰ ਇਹਨਾਂ ਦਿਨਾਂ ਦੇ ਵਿੱਚ ਨਾ ਛੋਟੇ ਛੋਟੇ ਕਿਤਾਬਚੇ ਲਿਆਇਆ ਕਰੋ। ਸਾਡੇ ਜਿਹੜੇ ਨੌਜਵਾਨ ਆ, ਉਹ ਸਾਡੀ ਨੌਜਵਾਨ ਪੀੜ੍ਹੀ ਆ, ਭਾਵੇਂ ਅਸੀਂ ਲੱਖ ਦਿਨ ਮਨਾਉਂਦੇ ਆ, ਪਰ ਸਾਡੇ ਇਤਿਹਾਸ ਤੋਂ ਦੂਰ ਹੁੰਦੇ ਜਾਂਦੇ ਆ ਉਹ। ਇਤਿਹਾਸ ਮੈਂ ਉੱਥੇ ਵੀ ਜਾ ਕੇ ਦੇਖਿਆ ਸਰਹੰਦ, ਉੱਥੇ ਪਤਾ ਨਹੀਂ ਸੀ ਲੱਗਦਾ ਵੀ ਛੋਟੇ ਸਾਹਿਬਜ਼ਾਦੇ ਕੌਣ ਆ, ਉਹਨਾਂ ਨੂੰ ਇੰਨਾ ਨਾਂ ਤੱਕ ਨਹੀਂ ਸੀ ਯਾਦ ਹੈਗੇ। ਇਸ ਕਰਕੇ ਛੋਟੇ ਛੋਟੇ ਕਿਤਾਬਚੇ ਲਿਆ ਕੇ ਜੇ ਸਾਰਿਆਂ ਨੂੰ ਵੰਡੇ ਜਾਣ ਸਾਰੇ ਸ਼ਹੀਦਾਂ ਦੇ, ਤਾਂ ਹਰ ਇੱਕ ਨੂੰ ਜਾਣੀ ਕਿ ਇਹਦਾ ਗਿਆਨ ਹੋਊਗਾ। ਜੇ ਸਾਨੂੰ ਹੀ ਗਿਆਨ ਨਹੀਂ ਹੈਗਾ, ਆਪਾਂ ਹੋਰਾਂ ਨੂੰ ਕੀ ਦੱਸਾਂਗੇ? ਇਸ ਕਰਕੇ ਸਿੱਖ ਕੌਮ ਇਸ ਟਾਈਮ ਮੈਂ ਕਹਣਾ ਵੀ ਇਤਿਹਾਸ ਦੱਸਣ ਦੇ ਵਿੱਚ ਸਾਡੇ ਗੁਰੂ ਗ੍ਰੰਥ ਸਾਹਿਬ ਜੀ ਦਾ ਜਿਹੜਾ ਲੱਥਾ ਅਸੀਂ ਹੋਰ ਕਿਸੇ ਭਾਸ਼ਾ ਦੇ ਵਿੱਚ ਕਰ ਹੀ ਨਹੀਂ ਸਕੇ। ਜਿੱਡਾ ਸਾਡੇ ਕੋਲੇ ਸਾਡਾ ਵਿਰਸਾ ਵਾ, ਸਾਡਾ ਇਤਿਹਾਸ ਆ, ਸਾਡੇ ਕੋਲੇ ਐਡਾ ਵੱਡਾ ਖਜ਼ਾਨਾ, ਜੇ ਪੂਰੀ ਦੁਨੀਆ ਦੇ ਵਿੱਚ ਇਹਨੂੰ ਜਾ ਕੇ ਦੱਸਿਆ ਜਾਂਦਾ, ਅੱਜ ਸਾਰੀ ਦੁਨੀਆ ਦੇ ਉੱਪਰ ਚਲੋ ਸਿੱਖਾਂ ਦਾ ਰਾਜ ਹੋਣਾ ਸੀਗਾ। ਇਹ ਸਾਡੀਆਂ ਸੰਸਥਾਵਾਂ ਦੀਆਂ ਗਲਤੀਆਂ ਰਹਿ ਗਈਆਂ। ਇਸ ਕਰਕੇ ਸਾਨੂੰ ਜ਼ਰੂਰ ਆ ਜਿਹੜਾ ਇਤਿਹਾਸ ਆ ਇਹ ਵੱਧ ਤੋਂ ਵੱਧ ਫੈਲਾਉਣਾ ਚਾਹੀਦਾ। ਜਿਹੜੇ ਹੋਰ ਧਰਮਾਂ ਦੇ ਲੋਕ ਆ ਬੜਾ ਹੀ ਸਤਿਕਾਰ ਕਰਦੇ ਨੇ। ਮੈਂ ਫੇਰ ਦੱਸਣਾ ਚਾਹੁੰਦਾ ਵੀ ਅੱਜ ਉਹ ਜਿਹੜਾ ਮੇਰਾ ਆਰਟੀਕਲ ਸੀਗਾ ਉਹ ਉਰਦੂ ਅਖਬਾਰ ਦੇ ਵਿੱਚ ਵੀ ਛਪਿਆ, ਹਿੰਦੀ ਵਿੱਚ ਵੀ ਛਪਿਆ, ਅੰਗਰੇਜ਼ੀ ਵਿੱਚ ਵੀ ਛਪਿਆ, ਕਾਫੀ ਭਾਸ਼ਾਵਾਂ ਦੇ ਵਿੱਚ ਉਹਨੂੰ ਛਾਪਿਆ ਗਿਆ, ਕਿਉਂਕਿ ਸਾਰੇ ਲੋਕਾਂ ਕੋਲੇ ਐਡਾ ਵੱਡਾ ਇਤਿਹਾਸ ਨਹੀਂ ਹੈਗਾ। ਇਸ ਕਰਕੇ ਸਾਰਿਆਂ ਨੂੰ ਬੇਨਤੀ ਆ ਵੀ ਜਿਹੜੇ ਇਹ ਹੈਗੇ ਨਾ ਛੋਟੇ ਛੋਟੇ ਕਿਤਾਬਚੇ, ਮੈਂ ਫੇਰ ਪ੍ਰਧਾਨ ਜੀ ਨੂੰ ਬੇਨਤੀ ਕਰਦਾ ਵੀ ਉਹ ਜ਼ਰੂਰ ਇਹਨਾਂ ਦਿਨਾਂ ਦੇ ਵਿੱਚ ਆ ਕੇ ਆਪਦੇ ਬੱਚਿਆਂ ਨੂੰ ਵੰਡਾਂਗੇ ਤਾਂ ਉਹਨਾਂ ਨੂੰ ਇਤਿਹਾਸ ਬਾਰੇ ਪਤਾ ਲੱਗੂਗਾ। ਫੇਰ ਮੈਂ ਸਾਰੀ ਪ੍ਰਬੰਧਕ ਕਮੇਟੀ ਦਾ ਜ਼ਿਆਦਾ ਸਮਾਂ ਲੈ ਗਿਆ ਤੇ ਧੰਨਵਾਦ ਕਰਦਾ ਹੋਇਆ ਪਰਮਾਤਮਾ ਅੱਗੇ ਅਰਦਾਸ ਕਰਦਾ ਵੀ ਇਹ ਕਮੇਟੀ ਤੇ ਸਾਰੇ ਸੇਵਾਦਾਰ, ਸਾਰੇ ਪਾਠੀ ਸਿੰਘਾਂ ਨੇ ਸੇਵਾ ਕੀਤੀ ਆ, ਭਾਈ ਜਗਸੀਰ ਸਿੰਘ, ਇਸ ਤਰ੍ਹਾਂ ਹੀ ਜਿਹੜਾ ਸਿੱਖ ਕੌਮ ਦਾ ਇਤਿਹਾਸ ਆ ਉਹ ਲੋਕਾਂ ਨੂੰ ਜਾਣੂ ਕਰਵਾਉਂਦੇ ਰਹਿਣ। ਤੇ ਉਹ ਜਿਹੀਆਂ ਕੁਰਬਾਨੀਆਂ ਤਾਂ ਕਿਤੇ ਮਿਸਾਲਾਂ ਹੀ ਨਹੀਂ ਹੈਗੀਆਂ, ਜਿਹੜੀ ਮਰਜ਼ੀ ਲੈ ਲਓ। ਮੇਰਾ ਕਹਿਣ ਦਾ ਭਾਵ ਜੇ ਕਿਸੇ ਗੁਰੂ ਨੇ, ਆਪਣੇ ਗੁਰੂਆਂ ਨੇ ਨਾ ਸਮੇਂ ਦੀ ਜਿਹੜੀ ਵੀ ਲਾ ਲਓ ਵੀ ਉਦੋਂ ਹਕੂਮਤ ਹੁੰਦੀ ਸੀ ਉਹਦੇ ਖਿਲਾਫ, ਮੇਰਾ ਕਹਿਣ ਦਾ ਭਾਵ ਜੇ ਊਚ ਨੀਚ ਦਾ ਬੋਲਬਾਲਾ ਹੁੰਦਾ ਸੀ, ਬਾਬੇ ਨਾਨਕ ਨੇ ਸਭ ਤੋਂ ਪਹਿਲਾਂ ਆਖਿਆ ਨੀਚਾ ਅੰਦਰ ਨੀਚ ਜਾਤ ਨੀਚੀ ਹੂੰ ਅਤ ਨੀਚ, ਨਾਨਕ ਤਿਨ ਕੇ ਸੰਗ ਸਾਥ ਵੱਡਿਆਂ ਸਿਉ ਰੀਸ। ਮੇਰਾ ਕਹਿਣ ਦਾ ਭਾਵ ਗੁਰੂ ਰਾਮਦਾਸ ਜੀ ਨੇ ਦੇਖੋ ਅਕਬਰ ਬਾਦਸ਼ਾਹ ਆਇਆ, ਉਹਨੂੰ ਇੱਕ ਪੰਗਤ ਦੇ ਵਿੱਚ ਪਹਿਲਾਂ ਲੰਗਰ ਛਕਣ ਦੀ ਗੱਲ ਕਰੀ ਤੇ ਫੇਰ ਦਰਸ਼ਨ ਦਿੰਦੇ ਸੀਗੇ, ਲੰਗਰ ਦੀ ਪ੍ਰਥਾ ਚਲਾਈ। ਫਿਰ ਗੁਰੂ ਅਮਰਦਾਸ ਪਾਤਸ਼ਾਹ ਜੀ ਨੇ ਲੋਕਾਂ ਦੇ ਵਿੱਚ ਉਦੋਂ ਵੀ ਊਚ ਨੀਚ ਦਾ ਬੋਲਬਾਲਾ ਸੀ, ਤਾਂ ਉਹਨਾਂ ਨੇ ਸਰੋਵਰਾਂ ਦੀ ਖੁਦਾਈ ਕਰਾ ਕੇ ਇੱਕ ਸਰੋਵਰ ਦੇ ਵਿੱਚ ਸਾਰਿਆਂ ਨੂੰ ਦੇਖੋ ਇਕੱਠਾ ਇਸ਼ਨਾਨ ਕਰਨ ਲਾਇਆ। ਮੈਂ ਜ਼ਿਆਦਾ ਜੇ ਆਪਾਂ ਦਸਾਂ ਪਾਤਸ਼ਾਹਾਂ ਦਾ ਇਤਿਹਾਸ ਦੱਸਣਾ ਹੋਵੇ ਤਾਂ ਲੰਮਾ ਸਮਾਂ ਲੱਗ ਜੂਗਾ। ਦਸ਼ਮੇਸ਼ ਪਿਤਾ ਜੀ ਨੇ ਤਾਂ ਗੱਲ ਹੀ ਖਤਮ ਕਰਤੀ। ਇੱਕ ਬਾਟੇ ਦੇ ਵਿੱਚ ਕੋਈ ਰਾਜਾ ਵੀ ਅੰਮ੍ਰਿਤ ਛਕਦਾ, ਇੱਕ ਆਮ ਬੰਦਾ ਵੀ ਛਕਦਾ। ਐਦੂੰ ਵੱਡਾ ਇਤਿਹਾਸ ਦੁਨੀਆ ਦੇ ਉੱਪਰ ਨਹੀਂ ਮਿਲਦਾ। ਮੈਂ ਜ਼ਿਆਦਾ ਕੁਝ ਨਾ ਕਹਿੰਦਾ ਹੋਇਆ ਅੱਜ ਫੇਰ ਸਾਰੀ ਸੰਗਤ ਦਾ ਧੰਨਵਾਦ ਕਰਦਾ ਹੋਇਆ ਜਿਨ੍ਹਾਂ ਨੇ ਉਸ ਮਹਾਨ ਸ਼ਹੀਦਾਂ ਨੂੰ ਯਾਦ ਕੀਤਾ। ਇਸ ਤਰ੍ਹਾਂ ਹੀ ਇਹ ਜਿਹੜੀ ਕਮੇਟੀ ਆ ਅੱਗੇ ਤੋਂ ਵੀ ਵੱਡੀ ਪੱਧਰ ਤੇ ਇਹ ਇਤਿਹਾਸ ਆ ਜਿਹੜਾ ਲੋਕਾਂ ਨੂੰ ਜਾਣੂ ਕਰਵਾਉਂਦੀ ਰਹੇ। ਇਸ ਤਰ੍ਹਾਂ ਹੀ ਜਿਹੜੇ ਲੰਗਰ ਦੀ ਇਹਨਾਂ ਨੇ ਪ੍ਰਥਾ ਚਲਾਈ ਆ ਉਹ ਚੱਲਦੀ ਰਹੇ। ਸਾਰਿਆਂ ਦਾ ਬਹੁਤ ਬਹੁਤ ਧੰਨਵਾਦ। ਮੈਂ ਕਿਸੇ ਇਨਸਾਨ ਦੇ ਖਿਲਾਫ ਬੋਲਿਆ ਗਿਆ ਹੋਵੇ ਤਾਂ ਦੋਨੇ ਹੱਥ ਜੋੜ ਕੇ ਮਾਫੀ ਮੰਗਦਾ। ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਤਿਗੁਰੂ ਗੁਰੂ ਗ੍ਰੰਥ ਸਾਹਿਬ ਜੀ ਦਾ ਕੋਟਾਨ ਕੋਟ ਵਾਰ ਧੰਨਵਾਦ, ਜਿਨ੍ਹਾਂ ਨੇ ਰਹਿਮਤ ਕੀਤੀ, ਤਰਸ ਕੀਤਾ, ਸੋ ਉਹਨਾਂ ਦਾ ਧੰਨਵਾਦ।
ਸਤਿਨਾਮ ਵਾਹਿਗੁਰੂ, ਸਤਿਨਾਮ ਵਾਹਿਗੁਰੂ।